ਮੈਨੂੰ ਦਰਦ ਮੈਂ ਆਪਣੇ ਪਿੰਡੇ ਤੇ ਹੰਢਾਇਆ। ਰੁਸਤਮ, ਤੁਸੀਂ ਤੁਹਾਨੂੰ ਕਹਿਣ ਦੀ ਲੋੜ ਨਹੀਂ, ਹਰ ਇੱਕ ਗੱਲ ਮੈਨੂੰ ਦੱਸੋ। ਫੈਕਟਰੀ ਮੈਂ ਨੌਕਰੀ ਲਾਉਣਾ, ਉੱਥੇ ਨਾਲ ਜਾਊਂਗਾ। ਔਰ ਮੈਂ ਕਹਿਤਾ ਕਿ ਮੇਰੇ ਹਲਕੇ 'ਚ ਘੱਟੋ ਘੱਟ ਪੰਜਾਹ ਪਰਸੈਂਟ ਮੇਰੇ ਹਲਕੇ ਦੇ ਲੋਕਾਂ ਨੂੰ ਨੌਕਰੀ ਦਿਓਗੇ ਤਾਂ ਠੀਕ ਹੈ, ਨਹੀਂ ਤਾਂ ਤੁਹਾਡੀ ਵੀ ਇੱਥੇ ਦਾਲ ਨਹੀਂ ਸਾਡੀ। ਇਜਾਜ਼ਤ ਹੈ ਜੀ? ਹੁਣ ਅੱਗੇ ਢਾਈ ਘੰਟੇ ਲੇਟ।
ਜਿਹੜਾ ਜਿਹੜਾ ਨੌਕਰੀ ਦਿਵਾਉਣ ਵਾਲਾ ਮੁੱਦਾ ਹੈ, ਹਲਕੇ ਦੇ ਵਿੱਚ ਪ੍ਰਾਈਵੇਟਾਈਜੇਸ਼ਨ ਕਰਨੇ ਵਾਲਾ ਸਿਸਟਮ ਹੈ ਜੀ। ਦੇਖੋ, ਇਹਦੇ ਉੱਤੇ ਤਾਂ ਸਿਰਫ ਬਾਰਡਰ ਪੈਸਾ ਕਰਦੇ ਇੱਥੇ ਦੀਆਂ ਸਾਰੇ ਉਹਨਾਂ ਨੂੰ ਕਹਿਣਾ ਹੈ।
ਇਹਦੇ ਚ ਰੁਸਤਮ, ਇੱਕ ਮਿੰਟ ਜੀ, ਰੁਸ
ਠੀਕ ਹੈ, ਠੀਕ ਹੈ। ਦੂਜੀ ਗੱਲ ਜੀ, ਪੰਜਾਬ ਦੇ ਵਿੱਚ ਦੇਖੋ, ਹੁਣ ਤੁਹਾਡੀ ਸਰਕਾਰ ਦੋ ਸਾਲ ਦੇ ਉੱਪਰ ਆ ਗਈ, ਜਿਹੜਾ ਨਸ਼ਾ ਹੈ ਨਾ ਨਸ਼ਾ, ਉਹ ਉਹ ਬਿਲਕੁਲ ਬਿਲਕੁਲ ਨਹੀਂ ਬੰਦ ਹੋਇਆ ਦੇਖੋ।
ਨਹੀਂ ਬਣਾਈ ਤੁਸੀਂ ਹੈ।
ਤੇ ਉਹਦੇ ਲਈ ਤੁਹਾਡੀ ਸਰਕਾਰ ਆ ਜਿਹੜੀ, ਉਹ ਕੀ ਕਰੜੇ ਸਟੈਪ ਚੱਕਦੀ ਆ? ਸਾਨੂੰ ਐ ਲੱਗਦਾ ਸੀ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ, ਆ ਭਬਾਤ ਪਿੰਡ ਦੇ ਵਿੱਚ ਇੰਨਾ ਸ਼ਰੇਆਮ ਚਿੱਟਾ ਵਿਕ ਰਿਹਾ ਹੈ, ਪੂਰੇ ਜਿਰਕਪੁਰ ਦੇ ਵਿੱਚ ਨਸ਼ੇ ਦੀ ਦਲਦਲ ਬਣ ਚੁੱਕਿਆ ਹੈ। ਇਹਦੇ ਲਈ ਕੀ ਸਰਕਾਰ ਕਰੂਗੀ?
ਅੱਛਾ, ਮੇਰੀ ਥੋੜੀ ਮੇਰੀ ਬੇਨਤੀ ਮੇਰੀ ਬੇਨਤੀ ਹੈ, ਇੱਕ ਮਿੰਟ, ਬੇਨਤੀ ਬੇਨਤੀ ਅੱਛਾ ਗੱਲ ਸੁਣੋ, ਨਹੀਂ ਮੇਰੀ।
ਇੱਕ ਜਿਹੜਾ ਸਾਡੇ ਨੌਜਵਾਨਾਂ ਤੇ ਐਮ ਐਸ ਏ ਲੱਗਿਆ ਹੈ, ਉਹਦੇ ਲਈ ਤੁਹਾਡੀ ਸਰਕਾਰ ਦਾ ਕੀ ਸਟੈਂਡ?